ਬਿਜ਼ਨਸ ਤੇਰਾ ਧੰਦਾ ਕਰ ਤੇਰਾ 75 ਬਿਜ਼ਨਸ ਤੇਰਾ ਤੇ 25 ਬਿਜ਼ਨਸ ਮੇਰਾ ਜੀ ਦਾ ਰਾਜ ਉਹਦਾ 75 ਤੇ ਮੇਰਾ 25 ਤੇ ਹੁਣ ਹੋਰ 80 20 ਤਰਾਂ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜੇੋ ਜੀ ਚੋਪਰ ਤੇ ਆ ਕੇ ਮੈਨੂੰ ਨਾ ਫੜੇੋ ਜੀ ਇਹ ਕਿਹਦਾ ਫੜੇੋ ਤੇਰੇ ਅੰਦਰ ਨਾ ਦੇੋ ਜੀ ਇਹ ਗੁਰੂਆਂ ਦਾ ਫਕਸਾ ਹੈ ਬੰਦ ਬੰਦ ਕਰਵਾਏ ਅਰਦਾਸਾਂ ਦੇ ਕੋਪਰੀਆ ਹੰਗਿਆ ਪਰ ਬਾਖੜ ਲੇਕਿਨ ਤਾਂ ਵੀ ਹੰਗਿਆ ਨੌਵੀਂ ਪਾਠਾਇਲੇ ਕਿਹੜੇ ਨਿਦਰੀ ਮਦਦ ਦਿੰਦਾ ਕੀ ਉਥੇ ਜਾਤ ਪਾਤ ਸੀ ਜਿਹੜੇ ਬੰਦੀਆ ਪਾਉਂਦੇ ਐ ਇੱਕ ਧਰਮ ਨੂੰ ਝੂਝਾ ਕਰੂ ਵੱਡਾ ਪੰਜਾਬ ਉਹਨੂੰ ਨਹੀਂ ਮੰਨਦਾ ਜਿਹੜੇ ਜਾਤ ਪਾਤ ਦੇ ਨਾਮ ਤੇ ਉੱਤੇ ਰਾਜੇ ਦੀ ਕਰਦੇ ਪੰਜਾਬ ਉਹਨੂੰ ਨਹੀਂ ਮੰਨਦਾ ਪੰਜਾਬ ਬਾਬੇ ਨਾਨਕ ਤਾਂ ਇੱਕੋ ਗੱਲ ਬੰਦਾ ਕਿ ਭਾਈ ਸਾਦਾ ਪਲਾ ਕਰ ਨਾ ਜਪ ਕਰਤ ਕਰ ਤੇ ਵੰਡ ਛਕ ਤੇ ਸਾਹਿਬਾਂ ਦੀ ਬੜੀ ਆਈਆਂ ਜਿਸ ਭਾਵੇਂ ਇਸ ਵੇ ਤੇ ਮੈਂ ਤੁਹਾਨੂੰ ਆਖਣਾ ਜਦੋਂ ਕਰਤਾਰ ਪੁੱਤ ਲਾਹਾਂ ਅਖਦਾ ਸੀ ਸਾਰਾ ਹਿੰਦੁਸਤਾਨ ਇੱਕ ਪਾਸੇ ਸੀ ਤੇ ਇਹ ਗੁਰੂ ਦਾ ਸਿੱਖ ਇੱਕ ਪਾਸੇ ਸੀ ਉਹ ਕਹਿੰਦੇ ਸੀ ਨਹੀਂ ਖੋਦਾ ਤੇ ਖੁੱਲਿਆ ਕਿ ਨਹੀਂ ਖੁੱਲਿਆ ਆਪਸੋ ਖੁੱਲਿਆ ਕਿ ਨਹੀਂ ਖੁੱਲਿਆ ਕੰਮ ਆ ਬਾਤ ਆ ਤੇਰੀ ਸਾਥੋਂ ਮੁੱਖ ਮੰਤਰੀ ਭੰਦੇ ਆਇਆ ਤੇ ਧੰਦਾ ਕਰਦੇ ਆਇਆ ਬਿਜ਼ਨਸ ਕਰਦੇ ਆਇਆ ਪੰਜਾਬ ਨੂੰ ਵੇਚਦੇ ਆਇਆ ਪੰਜਾਬ ਨੂੰ ਹੀ ਵੀ ਧਰਦੇ ਆਇਆ ਗੁਰੂਆਂ ਦਾ ਬਸਿਰਾ ਸਬੂਤ ਨਹੀਂ ਦਿੰਦਾ ਆਪਣੇ ਦਾ ਫਲਸਫਾ ਪੜ ਲੋ ਤੇ ਲੋਕਾਂ ਦਾ ਆਜੂ ਉਸੇ ਦਰਸਾ ਉਸੇ ਦਰਸਾ ਤੇ ਹੋਇਆ ਮੈਂ ਤੁਹਾਨੂੰ ਅੱਜ ਕਹਿਣਾ ਮੈਂ ਤੁਹਾਨੂੰ ਅੱਜ ਕਹਿਣਾ ਕਿ ਬਾਬਾ ਨਾਨਕ ਭਾਈ ਲਾਲੋ ਦੇ ਘਰ ਖੜਾ ਸੀ ਤੇ ਦੱਸੋ ਕੌਣ ਖੜਾ ਹੈ ਭਾਈ ਲਾਲੋ ਦੇ ਇੱਥੇ ਦੇ ਜਿਹੜਾ ਲੱਖ ਜੁੱਫੇ ਕਰਦਾ ਉਹ ਵੀ ਦਾਤ ਦਾ ਵਾਲਕਾ ਭਾਗ ਦੇ ਜਾਂ ਕਹੋ ਮੈਂ ਮੁਰਵਾ ਗਰ ਕਹੋ ਕਿ ਨਰਜੋ ਸਿੰਘ ਸਿੱਧੂ ਏਨਾ ਸੋਚੋ ਤੇ ਅੱਜ ਨਰਜੋਤ ਸਿੰਘ ਜੀ ਇੱਕ ਵਰਕਰ ਇੱਕ ਵਰਕਰ ਦੇ ਅੱਗੇ ਅੱਜ ਦੇਖੋ ਕਿੰਨਾ ਵੱਡਾ ਵਿਸ਼ਵਾਸ ਖੜਾ ਮਰਦਾ ਮਰਜੂ ਮਰਦਾ ਮਰਜੂ ਲੈ ਕੇ ਨਾ ਆਪਣਾ ਸਾਹ ਲੈਣ ਲਿਆ ਤੇ ਨਾ ਪੰਜਾਬ ਦਾ ਵਿਸ਼ਵਾਸ ਬੁਣ ਕੇ ਲਿਆ ਤੇ ਵਿਸ਼ਵਾਸ ਚੰਗਰ ਬਣ ਹੋਇਆ ਇਹ ਆਸ ਤੇ ਵਿਸ਼ਵਾਸ ਦੀ ਨਾਲ ਜੀ ਮੇਰੇ ਆਮਰਾ ਸਮਾਈ ਤੇ ਦੇਖੋ ਬੰਦੇ ਕਿਨੇ ਖੜੇ ਨੇ ਅੱਲਾਹ ਦੀ ਖੜਾ ਆ ਖੜੇ ਮੈਂ ਹੁਣ ਕੰਮ ਨਹੀਂ ਕਰਦਾ ਮੈਂ ਨਾ ਦਰਵਾਜ਼ਾ ਬਣਾਉ ਤੁਸੀਂ ਦਿਹਾੜੀ ਕਰਉਂਗੀਆਂ 1 ਰੁਪਏ ਦੀ ਬਣਾਉਂਦੀਆਂ ਤੇ ਉਹਦੇ ਚ ਰੋਟੀ ਖਾਊਗਾ ਤੇ ਦਰਵਾਜ਼ਾ ਸਾਹਿਬ ਦੇ ਇਸ ਪੈਸੇ ਤੋਂ ਹੱਥ ਨਹੀਂ ਲਾਉਂਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ